ਤਾਂ ਵੀ ਮਾਂ ਹੱਸਦੀ ਰਹਿੰਦੀ, ਦਿਲ ਵਿੱਚ ਭਾਵੇਂ ਲੱਖਾਂ ਦੁੱਖੜੇ, ਪੁੱਤ
ਵਿਦੇਸ਼ ਤੋਂ ਪੁੱਤ 3 ਸਾਲਾਂ ਬਾਅਦ ਘਰ ਵਾਪਸ ਆਉਂਦਾ ਤਾਂ ਦੇਖੋ ਕਿਵੇਂ ਮਾਂ ਇੱਕ ਮਹੀਨਾ ਪਹਿਲਾਂ ਆਪਣੇ ਪੁੱਤ ਦਾ ਦੇਖੋ ਕਿਵੇਂ ਇੰਤਜ਼ਾਰ ਕਰ ਰਹੀ ਹੁੰਦੀ ਹੈ ਤੇ ਜਦੋਂ ਪੁੱਤ ਮਾਂ ਦੇ ਅੱਖਾਂ ਦੇ ਸਾਹਮਣੇ ਆਉਂਦਾ ਤੇ ਮਾਂ ਨੂੰ ਦੇਖ ਕੇ ਭੱਜ ਕੇ ਮਾਂ ਨੂੰ ਜੱਫੀ ਪਾ ਲੈਂਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।